ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ। ਸਿੱਧੂ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਦਾ ਨਾਮ ਨਿਰਮਲ ਸਿੰਘ ਹੈ। ਇੱਥੇ ਰੂਟੀਨ 'ਚ ਗਾਵਾਂ ਵਹਿੜਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਹੁੰਦੀਆਂ, ਜ਼ਿਆਦਾਤਰ ਵਹਿੜਾਂ ਦੀ ਵੀਡੀਓ ਬਣਾਉਣੇ ਆ ਤੇ ਅੱਜ ਫਿਰ ਬਹੁਤ ਸਾਰੇ ਨਗ ਜਿਹੜੇ ਵਿਕਰੀ ਵਾਲੇ ਮੌਜੂਦ ਆ। ਸੋ ਹੁਣ ਤੁਸੀਂ ਇਧਰੋਂ ਇਹਨਾਂ ਵਹਿੜਾਂ ਨੂੰ ਇੱਕ ਵਾਰ ਦੇਖ ਲਓ ਦੋਸਤੋ, ਜਿਹੜੀਆਂ ਵਿਕਰੀ ਵਾਲੀਆਂ ਸਾਰੀਆਂ ਹੀ ਵੱਛੀਆਂ ਤੁਹਾਨੂੰ ਦਿਖਾ ਦੇਣੀਆਂ, ਕੁਛ ਨਗ ਵਿੱਚੋਂ ਤੋਰ ਕੇ ਵੀ ਦਿਖਾਵਾਂਗੇ। ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, ਇੱਕ ਤਾਂ ਆ ਕੇ ਜ਼ਰੂਰ ਦੇਖਿਓ। ਦੂਜੀ ਗੱਲ, ਵਹਿੜਾਂ ਦੇ ਮਾਮਲੇ 'ਚ ਹੁਣ ਇਹ ਵੀ ਨਾਲ ਐਡ ਕਰਨੀ ਬਣਦੀ ਹੈ ਵੀ ਜਿਹੜਾ ਵੀਰ ਵੱਛੀ ਖਰੀਦਣੀ ਚਾਹੁੰਦਾ ਉਹ ਅੰਦਰੋਂ ਉਹ ਵੱਛੀ ਨੂੰ ਚੈੱਕ ਪਾਸ ਵੀ ਕਰਾਵੇ, ਭਾਵੇਂ ਉਹ ਖਾਲੀ ਹੈ ਤੇ ਭਾਵੇਂ ਉਹ ਗੱਭਣ ਹੈ। ਸੋ ਆਪਦੀ ਤਸੱਲੀ ਕਰਕੇ ਖਰੀਦ ਲਿਓ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲਦੇ ਹਾਂ ਬਾਈ ਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ ਦੋਸਤੋ, ਤੇ ਇਹ ਵੱਛੀਆਂ ਤੁਹਾਨੂੰ ਨਾਲ ਤੋਰ ਕੇ ਦਿਖਾ ਦਿਆਂਗੇ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਕਾਫੀ ਨਗ ਆ ਵਿਕਰੀ ਵਾਲੇ ਆਪਣੇ ਕੋਲ।
ਹਾਂਜੀ।
ਕਿੱਧਰੋਂ ਸ਼ੁਰੂ ਕਰਾਂਗੇ, ਇਧਰੋਂ ਜਾਂ ਉਹ ਛੋਟੇ ਬੱਚੇ?
ਉਹ ਨਿੱਕੇ ਬੱਚੇ ਆ ਕੋਈ ਨਾ, ਉਹ ਫਿਰ ਦਿਖਾ ਦੇਣੇ ਪਹਿਲਾਂ ਹੀ, ਉਹ ਦਿਖਾ ਦੇਣੇ।
ਛੋਟੇ ਬੱਚੇ ਪਹਿਲਾਂ ਦਿਖਾ ਦੇ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਦੇ ਬੱਚੇ ਹੋਣਗੇ ਨਿਰਮਲ ਬਾਈ?
ਇਹ ਚਾਰ ਸਾਢੇ ਚਾਰ ਮੰਥ ਦੀ ਉਮਰ ਹੈ ਜੀ।
ਠੀਕ ਹੈ, ਦਿਖਾ ਦਈਏ ਤੋਰ ਕੇ।
ਹਾਂਜੀ ਹਾਂਜੀ ਹਾਂਜੀ। ਇੱਕ ਬਾਈ ਬੇਨਤੀ ਹੈ ਮੇਰੀ, ਉਹ ਬਾਈ ਹੋਰੀ ਆਏ ਫਿਰ ਆਊ ਕਹਿੰਦਾ ਚਲੋ ਮੇਰੇ ਰਿਸ਼ਤੇਦਾਰ ਬੰਦੇ ਆ, ਤੇ ਇੱਕ ਮੇਰੀ ਬੇਨਤੀ ਆ ਵੀ ਨਾ ਬੈੜਾਂ ਜਦੋਂ ਮੇਰੇ ਤੋਂ ਲੈ ਕੇ ਜਾਂਦਾ ਬੰਦਾ ਉਹਦੀਆਂ ਚੈੱਕ ਕਰਾ ਕੇ ਲੈ ਆਇਆ ਕਰੇ।
ਹੂੰ, ਠੀਕ ਹੈ। ਹੂੰ।
ਹੁਣ ਅੱਜ ਉਹ ਬਾਈ ਰਾਊ ਕਹਿਣੇ ਵਾਲੇ ਬੈਠੇ ਆ, ਪਹਿਲਾਂ ਇਲਵਾਲ ਤੋਂ ਬੰਦੇ ਲਗਾਏ ਸੀ ਆਪਣੇ, ਦੋਵਾਂ ਬੰਦਿਆਂ ਵਹਿੜਾਂ ਦੇ ਬੱਚੇ ਦਾਨੀਆਂ ਹੈ ਨਹੀਂ ਸੀਗੀਆਂ।
ਹੂੰ, ਅੱਛਾ, ਮਤਲਬ ਇਹ ਵੀ ਇੱਕ ਧਿਆਨ ਕਰਨ ਵਾਲੀ ਗੱਲ ਹੈ।
ਮੇਰੇ ਨਾਲ ਤਾਂ ਦੇਖੋ ਜੀ, ਹੁਣ ਮੈਨੂੰ ਤਾਂ ਉਹ ਵੀ ਤੁਹਾਡੇ ਸਾਹਮਣੇ ਮੈਂ ਕਿਹਾ ਵੀ ਵਹਿੜ ਪੁੱਠੀ ਮੋੜ ਦੋ ਜੀ, ਉਹ ਇਧਰੋਂ ਵਹਿੜਾਂ ਆਪਣੇ ਫਾਰਮ ਵਾਲੀਆਂ ਵਹਿੜਾਂ ਚੋਂ ਲੈਂਦੇ ਸੀ, ਮੈਂ ਕਿਹਾ ਵੀ ਇਹ ਆਪਣਾ ਭਾਅ ਉੱਚੇ ਜੀ, ਸਵਾ ਦੋ ਦੀਆਂ ਤਾਂ ਆਪ ਫੰਡਰ ਵਹਿੜਾਂ ਲਈਆਂ ਜੀ, ਤੇ ਵੱਡੀ ਸਮੱਸਿਆ ਆਉਣ ਲੱਗ ਗਈ, ਚਾਹੇ ਮੈਥੋਂ ਲਓ ਜੀ ਚਾਹੇ ਕਿਤੋਂ ਹੋਰ ਲਓ, ਮੈਂ ਤਾਂ ਇਹ ਕਹਿੰਦਾ ਵੀ ਤਸੱਲੀ ਕਰਕੇ ਲੈ ਜਾਓ ਜੀ ਆਪਦੀ।
ਸਹੀ ਹੈ। ਠੀਕ ਹੈ, ਠੀਕ ਹੈ। ਸਹੀ, ਕਿਤੋਂ ਵੀ ਲਓ, ਆਪਦੀ ਤਸੱਲੀ ਕਰ ਲਓ। ਸਹੀ ਹੈ, ਤੋਰ ਦੇ ਬਈ।
ਹਾਂਜੀ,
ਸੋ ਦੋਸਤੋ, ਇਹ ਇੱਕ ਬੜੀ ਕੰਮ ਦੀ ਗੱਲ ਬਾਈ ਨੇ ਦੱਸੀ ਹੈ ਵੀ ਵੱਛੀਆਂ ਦੇ ਵਿੱਚ ਇੱਕ ਸਮੱਸਿਆ ਆ ਰਹੀ ਹੈ ਵੀ ਬੱਚੇਦਾਨੀ ਕਈ ਵੱਛੀਆਂ ਦੇ ਹੁੰਦੀ ਨਹੀਂ ਜਾਂ ਕਮਜ਼ੋਰ ਹੁੰਦੀ ਹੈ।
ਬਹੁਤੀ ਆਉਣ ਲੱਗ ਗਈ।
ਸਹੀ ਹੈ। ਸੋ ਇਹ ਚੀਜ਼ ਨੂੰ ਤੁਸੀਂ ਆਪਦੇ ਡਾਕਟਰ ਵੀਰ ਦੇ ਨਾਲ ਰਾਏ ਕਰਕੇ ਤੇ ਚੈੱਕ ਜ਼ਰੂਰ ਕਰ ਲਿਆ ਕਰੋ ਜਿੱਥੋਂ ਵੀ ਵੱਛੀ ਖਰੀਦਦੇ ਹੋ। ਛੋਟੀ ਉਮਰ ਦਾ ਬੱਚਾ ਦੱਸੋ, ਜਿਹਨੂੰ ਪਸੰਦ ਆਵੇ ਕੰਟੈਕਟ ਕਰੋ। ਢਾਂਚਾ ਸੋਹਣਾ ਹੈ, ਬਾਕੀ ਜਿਹੜੀ ਹਾਈਟ ਆ ਉਹ ਤੁਸੀਂ ਖੁਰਲੀ ਤੋਂ ਵੀ ਜੱਜਮੈਂਟ ਕਰ ਲਓਗੇ ਤੇ ਬਾਕੀ ਨਿਰਮਲ ਬਾਈ ਸਾਰੀਆਂ ਵੱਛੀਆਂ ਨਾਲ ਤੁਰੂਗਾ, ਤੁਹਾਨੂੰ ਉਵੇਂ ਵੀ ਜੱਜਮੈਂਟ ਹੋ ਜੂ ਵੀ ਇਹ ਬੱਚਿਆਂ ਦੀ ਹਾਈਟ ਕਿੱਡੀ ਕੁ ਹੈ। ਇਹ ਦੂਜੀ ਨਾਲੋਂ ਥੋੜੀ ਵੱਡੇ ਕੱਦ ਦੀ ਹੈ, ਇਹ ਵੀ ਉਮਰ ਛੋਟੀ ਦੀ ਵੱਛੀ ਹੈ। ਤੋਰ ਕੇ ਤੁਹਾਨੂੰ ਦਿਖਾਈ ਜਾਵਾਂਗੇ ਇੱਕ ਇੱਕ ਕਰਕੇ।
ਇਹਦਾ ਡਾਟਾ ਹੈਗਾ ਜੀ।
ਠੀਕ ਹੈ।
ਹਾਂਜੀ।
ਸੋ ਵੇਖੋ ਵੱਛੀ ਦਾ ਢਾਂਚਾ, ਠੀਕ ਹੈ ਬਾਈ, ਬੰਦ। ਸੋ ਇਹ ਅਗਲੇ ਸਾਲ ਦੇ ਵਿੱਚ ਜਾਂ ਦਸੰਬਰ ਮਹੀਨੇ ਤੱਕ ਜਾਂਦੇ ਜਾਂਦੇ ਏ ਆਈ ਵਾਲੀਆਂ ਬੰਨ੍ਹਣੀਆਂ ਤੁਹਾਨੂੰ, ਛੇ ਛੇ ਮਹੀਨੇ ਸੱਤ ਸੱਤ ਮਹੀਨੇ ਹਜੇ ਇਹ ਸਾਂਭਣੀਆਂ ਪੈਣਗੀਆਂ। ਪਰ ਉਹ ਜਿਹਾ ਰੇਟ ਉਸ ਹਿਸਾਬ ਤੇ ਹੋ ਜਾਂਦਾ, ਬਾਕੀ ਪਸ਼ੂ ਤੁਸੀਂ ਆਪਦੀ ਸਾਂਭ ਸੰਭਾਲ ਨਾਲ ਤਿਆਰ ਕਰ ਸਕਦੇ ਹੋ। ਇਹ ਤੋਂ ਥੋੜ੍ਹਾ ਵੱਡੀ ਉਮਰ ਦੇ ਬੱਚੇ ਇੱਧਰਲੇ ਪਾਸੇ ਬੱਧੇ ਵੇ ਆ, ਇਹ ਵੀ ਆਪਾਂ ਇੱਕ ਇੱਕ ਕਰਕੇ ਤੋਰਦੇ ਜਾਣਾ। ਰੇਟ ਫੋਨ ਤੇ ਹੀ ਹੁੰਦੇ ਆ, ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹ ਆ ਕੇ ਦੇਖ ਸਕਦਾ। ਕਮੈਂਟ ਜਿਹਨੇ ਕਰਨੇ ਹੁੰਦੇ ਆ, ਕਈ ਵੀਰ ਰੇਟ ਪਿੱਛੋਂ ਕਰਦੇ ਰਹਿੰਦੇ ਆ, ਪਰ ਜਿਹਨੇ ਪਸ਼ੂ ਖਰੀਦਣਾ ਉਹ ਇਹੀ ਵਧੀਆ ਆਪਸ਼ਨ ਹੈ ਵੀ ਕੋਲ ਆ ਕੇ ਦੇਖੇ, ਤਸੱਲੀ ਕਰੇ। ਵੱਛੀ ਦਾ ਰੰਗ ਰੂਪ ਦੇਖ ਸਕਦੇ ਹੋ, ਵਾਈਟ ਕਲਰ ਦੇ ਵਿੱਚ ਹੈ, ਢਾਂਚਾ ਸੋਹਣਾ ਦੋਸਤੋ, ਤੁਰੂਗੀ ਤਾਂ ਸਟਰਕਚਰ ਸਮਝ ਆ ਜਾਊਗਾ। ਤੋਰਨ ਦਾ ਮਕਸਦ ਇੱਕ ਹੀ ਹੁੰਦਾ ਵੀ ਤੁਹਾਨੂੰ ਇਹਨਾਂ ਦੀ ਤੋਰ ਜਿਹੜੀ ਉਹ ਜੱਜਮੈਂਟ ਹੋ ਜਾਂਦੀ ਹੈ ਵੀ ਕਿੱਦਾਂ ਦੀ ਇਹਨਾਂ ਦੀ ਤੋਰ ਹੈ। ਲਿਆ ਬਾਈ। ਬਾਕੀ ਇਸ ਭਰਾ ਦਾ ਵੀ ਜਿਹੜਾ ਉਹ ਪਿਆਰ ਆ ਭਰਾਵਾਂ ਨਾਲ, ਤੇ ਬਹੁਤ ਸਾਰੇ ਵੀਰ ਇੱਥੋਂ ਵੱਛੀਆਂ ਖਰੀਦਣ ਆਉਂਦੇ ਆ। ਹਰੇਕ ਵਾਰ ਤੁਹਾਨੂੰ ਨਵੀਆਂ ਵਹਿੜਾਂ ਤੇ ਗਿਣਤੀ ਵੀ ਕਾਫੀ ਦਿਖਾ ਦੇਈਦੀ ਹੈ, ਕਿਉਂਕਿ ਛੋਟੇ ਬੱਚੇ ਖਰੀਦਣੇ ਆ, ਕਿਰਾਇਆ ਵੀ ਪੈਣਾ ਹੁੰਦਾ, ਤਾਂ ਬਿਹਤਰ ਇਹੀ ਹੁੰਦਾ ਵੀ ਜੇ ਇੱਕ ਖਰੀਦਣਾ, ਕਿਰਾਇਆ ਵੱਧ ਪੈਂਦਾ ਤਾਂ ਭਾਵੇਂ ਇੱਕ ਨਾਲ ਹੋਰ ਨਗ ਪਸੰਦ ਆ ਜੇ, ਦੋ ਖਰੀਦ ਲੈਂਦਾ ਕੋਈ ਵੀਰ, ਇੱਕੋ ਥਾਂ ਤੋਂ ਤੁਹਾਨੂੰ ਇੰਨੀਆਂ ਕੁ ਵਹਿੜਾਂ ਮਿਲ ਜਾਂਦੀਆਂ।
ਆਓ ਤੋਂ
ਬਲੈਕ ਰੰਗ ਦੇ ਵਿੱਚ ਆ ਦੋਸਤੋ ਵੱਛੀ, ਕੰਨ ਛੋਟੇ ਆ, ਗੋਲ ਦਿਸਦੇ ਆ, ਬਾਕੀ ਕੋਲੋਂ ਆ ਕੇ ਦੇਖ ਲਿਓ, ਰੰਗ ਇਹਦਾ ਬਲੈਕ ਹੈ। ਤੋ ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ। ਲਿਆ ਬਾਈ ਇਹਨਾਂ ਨੂੰ। ਇਧਰਲੇ ਪਾਸਿਓਂ ਦੋ ਨੰਬਰ ਤੇ ਸੀ। ਸ਼ੁਰੂਆਤ ਦੇ ਵਿੱਚ ਇਹਨਾਂ ਦੇ ਫੇਸ ਮੈਂ ਅਲੱਗ ਤੋਂ ਦਿਖਾਤੇ ਸੀਗੇ ਵੱਛੀਆਂ ਦੇ। ਨਗ ਕਾਫੀ ਹੈ, ਥੋੜਾ ਟਾਈਮ ਲੱਗੂਗਾ ਪਰ ਤੋਰ ਕੇ ਸਾਰੀਆਂ ਹੀ ਦਿਖਾ ਦੇਣੀਆਂ। ਜਿੱਥੋਂ ਇਹਨਾਂ ਦੀ ਉਮਰ ਸਾਨੂੰ ਵੱਧ ਲੱਗਣ ਲੱਗੂਗੀ ਉੱਥੋਂ ਦੰਦ ਵੀ ਦਿਖਾਉਣੇ ਸ਼ੁਰੂ ਕਰ ਦਿਆਂਗੇ, ਕਿਉਂਕਿ ਇਹ ਬੱਚੇ ਆ ਤੇ ਇਹਨਾਂ ਨੂੰ ਆਪਾਂ ਪਰੇਸ਼ਾਨ ਨਹੀਂ ਕਰਦੇ। ਹਜੇ ਦਿਸਦੀ ਹੈ ਵੱਛੀ, ਛੋਟਾ ਫੇਸ, ਛੋਟੀ ਉਮਰ, ਢਾਂਚਾ ਦੇਖ ਲਓ, ਥੋੜੀ ਸੰਭਾਲਣ ਦੀ ਲੋੜ ਆ, ਚੰਗੀ ਗਰੋਥ ਕਰੂਗੀ। ਸੋ ਇਹ ਤਿੰਨ ਨੰਬਰ ਤੇ ਸੀ,
ਉਹ
ਇਹ ਚਾਰ ਨੰਬਰ ਦੇ ਉੱਤੇ ਤੁਹਾਨੂੰ ਬੱਚਾ,
ਚਾਰ ਨੰਬਰ ਆਈ।
ਢਾਂਚਾ ਇਹਦਾ ਵੀ ਦੇਖ ਲਓ। ਇਹ ਵੀ ਵੱਛੀਆਂ ਜਿਹੜੀਆਂ ਉਹ ਦਸੰਬਰ ਤੱਕ ਜਾਂਦਿਆਂ ਜਾਂਦਿਆਂ ਏ ਆਈ ਇਹਨਾਂ ਦੀ ਹੋ ਜਾਣੀ ਹੈ। ਵਜਨ ਇਹਨਾਂ ਨੇ ਪੂਰਾ ਕਰ ਲੈਣਾ, ਪਰ ਖੁਰਾਕ ਖਾਣਗੀਆਂ ਤੇ ਉਹ ਪਾਉਣੀ ਵੀ ਪਊਗੀ, ਫੇਰ ਹੀ ਇਹਨਾਂ ਦਾ ਵਜਨ ਜਿਹੜਾ ਉਹ ਵੱਧਣਾ ਹੁੰਦਾ। ਐਚ ਐਫ ਦੀ ਖਾਸੀਅਤ ਰਹਿੰਦੀ ਹੈ ਵੀ ਹਰ ਰੋਜ਼ ਰੰਗ ਬਦਲਦੀਆਂ ਜੇ ਚੰਗੀ ਸੰਭਾਲ ਕਰਦੇ ਹੋ।
ਚਾਚਾ ਦੇਖੀ।
ਸੋ ਇਹ ਵੀ ਵੱਛੀ ਦੇਖੋ, ਲੰਬਾਈ ਲੰਬੂਈ ਦੋਸਤੋ ਉਮਰ ਦੇ ਹਿਸਾਬ ਤੇ ਕਾਫੀ ਚੰਗੀ ਦਿਸਦੀ ਹੈ, ਬਰੀਕ ਹੈ, ਉੱਤੋਂ ਜਿਹੜਾ ਚਮੜੀ ਹੈ, ਮਾਸ ਹੈ, ਉਹ ਬਿਲਕੁਲ ਪਤਲਾ ਦਿਸਦਾ। ਇਹ ਤੋਂ ਬਾਅਦ 'ਚ ਜਿਹੜੀ ਵੱਛੀ ਤੋਰਾਂਗੇ ਦੋਸਤੋ, ਇਹਦਾ ਸਟਰਕਚਰ ਤੇ ਰੰਗ ਰੂਪ ਤੁਹਾਨੂੰ ਸਾਰੀਆਂ ਵੱਛੀਆਂ ਤੋਂ ਵੱਧ ਸੋਹਣਾ ਲੱਗੂਗਾ। ਇਹ ਛੇ ਨੰਬਰ ਦੇ ਉੱਤੇ ਅਸੀਂ ਤੋਰ ਰਹੇ ਹਾਂ, ਦੇਖਿਓ ਬਣਤਰ ਇਹਦੀ, ਬਿਊਟੀ ਦੇਖਿਓ, ਸਟਰਕਚਰ ਵੀ ਦੇਖ ਸਕਦੇ ਹੋ।
ਵਧੀਆ ਇਹੀ ਹੈ ਵੀ ਇਹ ਸਹੀ ਰੁੱਤ 'ਚ ਇਹਦੀ ਏ ਆਈ ਹੋਵੇ, ਪਰ ਜੇ ਚੰਗੀ ਸੰਭਾਲ ਲੈਂਦੇ ਹੋ ਤਾਂ ਤਿੰਨ ਤੋਂ ਚਾਰ ਮਹੀਨੇ, ਚਾਰ ਕੁ ਮਹੀਨਿਆਂ ਦੇ ਵਿੱਚ ਇਹ ਵਜਨ ਆਪਦਾ ਪੂਰਾ ਕਰ ਲੂਗੀ, ਏ ਆਈ ਦੇ ਯੋਗ ਹੋ ਜਾਣਾ ਇਹਨੇ। ਹਜੇ ਬੱਚਾ ਹੀ ਹੈ, ਛੋਟੀ ਉਮਰ ਦਾ, ਚੰਗਾ ਢਾਂਚਾ ਹੈ। ਇਹ ਵੀ ਵੱਛੀ ਦੇਖੋ ਤੂੰ ਅੱਗੇ, ਢਾਂਚਾ ਦੇਖ ਲਓ ਤੁਸੀਂ, ਬੰਨ੍ਹਦੇ ਬਈ। ਸੋ ਇਹ ਥੋੜ੍ਹਾ ਥੋੜ੍ਹਾ ਅਸੀਂ ਤੋਰ ਕੇ ਤੁਹਾਨੂੰ ਦਿਖਾਉਂਦੇ ਜਾਣਾ। ਕੋਈ ਵੀ ਵੱਛੀ ਖਰੀਦਦੇ ਹੋ, ਕਿਸੇ ਵੀ ਕਿਸਮ ਦਾ ਟੈਸਟ ਕਰਾਉਣ ਦੀ ਲੋੜ ਲੱਗਦੀ ਉਹ ਵੀ ਕਰਵਾ ਸਕਦੇ ਹੋ। ਮੇਨ ਗੱਲ ਹੋਰ ਐਡ ਕਰਤੀ ਹੈ ਵੀ ਤੁਸੀਂ ਆਪ ਇੱਥੋਂ ਚੈੱਕ ਕਰਵਾ ਕੇ ਵੀ ਲੈ ਜਾਓ। ਹਾਲਾਂਕਿ ਇਹ ਭਰਾ ਦਾ ਸੁਭਾਅ ਇਦਾਂ ਦਾ, ਜਿਵੇਂ ਦੋ ਵੱਛੀਆਂ ਬਾਰੇ ਬਾਈ ਨੇ ਗੱਲ ਕੀਤੀ ਤੇ ਦੋਨਾਂ ਵੀਰਾਂ ਤੋਂ ਇਹਨੇ ਵੱਛੀਆਂ ਵਾਪਸ ਮੰਗਾਈਆਂ। ਸੋ ਦੋਸਤੋ ਇਹ ਵੱਛੀ ਦੰਦੋਂ ਖੀਰੀ ਹੈ, ਠੀਕ ਹੈ ਨਰਮਾ, ਓਕੇ, ਖੀਰੀ ਵੱਛੀ ਹੈ। ਸਿੰਗ ਜਿਹੜੇ ਇਹਦੇ ਦਾਗੇ ਹੋਏ ਆ, ਪਰ ਥੋੜੀ ਥੋੜੀ ਫੋਟ ਜੀ ਜਿਹੜੀ ਉਹ ਟਾਈਪ ਦਿਸਦੀ ਹੈ। ਰੰਗ ਰੂਪ ਤੁਹਾਡੇ ਸਾਹਮਣੇ ਹੈ, ਢਾਂਚਾ ਸੋਹਣਾ ਹੈ। ਇਹ ਤੋਂ ਅੱਗੇ ਇੱਕ ਹੋਰ ਵਾਈਟ ਰੰਗ ਦੀ ਵੱਛੀ ਦਿਖਾਊਂਗਾ, ਬਿਲਕੁਲ ਬਰੀਕ ਚਮੜੀ ਦੀ, ਤੁਹਾਨੂੰ ਉਹ ਵੀ ਵੱਛੀ ਜਿਹੜੀ ਉਹ ਦਿਖਾਵਾਂਗੇ। ਸੋ ਦੰਦ ਇੱਥੋਂ ਆਪਾਂ ਹੁਣ ਵੱਛੀਆਂ ਦੇ ਦੇਖਣ ਲੱਗ ਜਾਂਗੇ। ਠੀਕ ਹੈ ਬਈ, ਖੀਰੀ, ਕਿਉਂਕਿ ਤੂੰ ਅੱਗੇ ਥੋੜ੍ਹੀਆਂ ਵੱਡੀ ਉਮਰ ਦੇ ਵਿੱਚ ਜ਼ਿਆਦਾ ਕੱਦ ਕਾਠ ਵਾਲੀਆਂ ਵੱਛੀਆਂ ਤੁਹਾਨੂੰ ਦਿਖਾਉਣੀਆਂ। ਇਹ ਵੀ ਵੱਛੀ ਦੇਖੋ ਤੁਸੀਂ, ਇਹ ਭੱਜਣ ਨੱਸਣੀਆਂ ਤੇ ਇਸੇ ਤਰ੍ਹਾਂ ਹੀ, ਕਿਉਂਕਿ ਜਿਹੜਾ ਸੰਭਿਆ ਹੋਇਆ ਪਸ਼ੂ ਹੈ ਉਹ ਥੋੜ੍ਹੀ ਬਹੁਤ ਮਸਤੀ ਕਰਦਾ। ਸੋ ਢਾਂਚਾ ਤੁਸੀਂ ਇਹਦਾ ਦੇਖ ਲਓ। ਸੋ ਇਹ ਦੱਸੋ ਵੱਛੀ ਇੱਕ ਹੋਰ, ਕੁਛ ਕੁ ਨਾਗ ਤੋਂ ਅੱਗੇ ਜਿਹੜੇ ਰਹਿੰਦੇ ਆ ਤੁਹਾਨੂੰ ਦਿਖਾਵਾਂਗੇ।
ਇਹ ਗੱਭਣ ਹੀ ਵੱਛੀ,
ਕਿੰਨੇ ਚਿਰ ਦੀ ਗੱਭਣ ਹੈ?
ਇਹ ਚਾਰ ਮੰਥ ਦੀ ਗੱਭਣ ਸੀ।
ਖੀਰੀ ਹੈ ਦੋਸਤੋ ਤੇ ਚਾਰ ਮਹੀਨਿਆਂ ਦੀ ਗੱਭਣ ਹੈ। ਇੱਥੇ ਹੀ ਚੈੱਕ ਕਰਵਾ ਕੇ ਲਿਜਾਇਓ, ਅੱਗੇ ਗਰਮੀ ਦੀ ਰੁੱਤ ਆ ਗਈ ਹੈ ਤਾਂ ਪਾਸ ਹੋਈ ਹੋਵੇ ਫਿਰ ਲਾਂਭਾ ਨਹੀਂ ਆਪਸ ਵਿੱਚ ਬਣਦਾ। ਉਹ ਚਾਰਾਂ ਮਹੀਨਿਆਂ ਦੀ ਇਹ ਗੱਭਣ ਵੱਛੀ ਲਿਆ ਬਾਈ, ਦੰਦੋਂ ਖੀਰੀ ਹੈ, ਪੰਜ ਮਹੀਨੇ ਬਾਕੀ ਹੈ, ਚੰਗੀ ਸੰਭਾਲ ਲਓਗੇ ਤਾਂ ਨਰੋਈ ਹੋ ਜਾਊਗੀ। ਥਣ ਸੋਹਣੇ ਦਿਸਦੇ ਆ ਦੂਰ ਤੋਂ। ਬਾਕੀ ਵੱਛੀਆਂ ਦੇ ਜਿਹੜੇ ਥਣ ਆ ਦੋਸਤੋ ਨੇੜੇ ਹੋ ਕੇ ਦੇਖਣੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਔਖਾ ਕੰਮ ਆ ਵੀਡੀਓ ਦੇ ਵਿੱਚ, ਕਿਉਂਕਿ ਵੱਛੀਆਂ ਦੇ ਵਿੱਚ ਇੱਕ ਸਮੱਸਿਆ ਹੁੰਦੀ ਹੈ ਵੀ ਇਹ ਪਛਾਣ ਨੂੰ ਲੱਤ ਆਪਦੀ ਚਲਾ ਜਾਂਦੀਆਂ। ਸੋ ਇੰਨੀ ਕੁ ਜ਼ਿੰਮੇਵਾਰੀ ਤੁਸੀਂ ਆਪ ਦੀ ਸਮਝੋ ਵੀ ਜਿਹੜੇ ਥਣ ਆ ਉਹ ਤੁਸੀਂ ਆ ਕੇ ਦੇਖਣੇ ਆ। ਦੰਦ ਥੋੜ੍ਹੇ ਇਹਨਾਂ ਦੇ ਸੌਖੇ ਹੁੰਦੇ ਵੇਖਣੇ, ਖੀਰੀ ਵੱਛੀ ਹੈ, ਦੰਦ ਤੁਹਾਨੂੰ ਵੇਖ ਕੇ ਨਾਲ ਦੱਸੀ ਜਾਂਦੀ ਹੈ। ਢਾਂਚਾ ਦੇਖੋ ਇਹਦਾ ਵੀ, ਰੰਗ ਰੂਪ ਸੋਹਣਾ ਦੱਸੋ, ਹਾਈਟ ਉਮਰ ਦੇ ਹਿਸਾਬ ਤੇ ਠੀਕ ਹੈ, ਬਾਕੀ ਅੱਗੇ ਹਜੇ ਵਧੂਗੀ ਕਿਉਂਕਿ ਉਮਰ ਛੋਟੀ ਹੈ, ਹਜੇ ਖੀਰੀ ਹੈ ਦੰਦੋਂ।
ਇਹ ਤੋਂ ਬਾਅਦ ਚ ਪੰਜ ਵੱਛੀਆਂ ਰਹਿੰਦੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਖੀਰੀ ਕਨਫਰਮ ਆ।
ਇਹ ਸਿੰਘ ਦੀਆਂ ਫੋਟੋਆਂ ਹੀ ਆਈਆਂ ਬਾਈ।
ਓਕੇ, ਸਿੰਗ ਦੀਆਂ ਫੋਟਾਂ ਦੱਸੋ ਫੁੱਟੀਆਂ ਹੋਈਆਂ। ਉਮਰ ਇਹਦੀ ਵੀ ਛੋਟੀ ਹੈ ਜੇ, ਖੀਰੀ ਹੈ। ਦੰਦ ਤੁਹਾਨੂੰ ਭਾਵੇਂ ਨਾ ਦੱਸਣ, ਜਿਹੜੇ ਮੈਂ ਦੇਖ ਲੈਣਾ ਤੇ ਉਹ ਤੁਹਾਨੂੰ ਤਾਂ ਦੂਰ ਤੋਂ ਹੀ ਬੋਲ ਦਿੰਦਾ, ਕਿਉਂਕਿ ਦੰਦ ਦੇਖ ਕੇ ਕਿ ਪਤਾ ਲੱਗ ਜਾਣਾ ਹੁੰਦਾ ਵੀ ਇਹ ਖੀਰੀ ਹੈ ਜਾਂ ਦੋਂਦੀ। ਚਾਰ ਵਹਿੜਾਂ ਹੋਰ, ਇਹ ਇਹਨਾਂ ਨਾਲੋਂ ਵੱਡੇ ਕੱਦ ਕਾਠ ਦੇ ਵਿੱਚ ਖੀਰੀ ਹੈ। ਠੀਕ ਹੈ, ਇਹ ਵੀ ਖੀਰੀ ਵੱਛੀ ਲਿਆ ਬੱਚੀ, ਸੋਹਣੀ ਵੱਛੀ ਹੈ ਦੋਸਤੋ, ਸੋਹਣਾ ਢਾਂਚਾ ਹੈ, ਲੰਬਾਈ ਹਾਈਟ ਚੰਗੀ ਹੈ। ਬਾਕੀ ਅਸੀਂ ਢਾਂਚੇ ਵੇਚਣੇ ਆ, ਤੁਸੀਂ ਇਹਨਾਂ ਦੀ ਏ ਆਈ ਆਪਦੇ ਹੱਥੀਂ ਕਰਾਓ ਤੇ ਉਹ ਸੀਮਨ ਦਾ ਡਾਟਾ ਸੰਭਾਲ ਕੇ ਰੱਖੋ, ਤੁਹਾਡੇ ਕੋਲ ਨਸਲ ਤਿਆਰ ਹੋ ਜਾਊਗੀ। ਇਹ ਵੀ ਖੀਰੀ ਕਨਫਰਮ ਹੈ, ਲੰਬਾਈ ਚੰਗੀ ਹੈ ਇਹਦੀ ਵੀ, ਹਾਈਟ ਵੀ ਸੋਹਣੀ ਹੈ। ਲਿਆ ਬਈ ਘੁਮਾ। ਸੋ ਇਹ ਵੀ ਖੀਰੀ ਵੱਛੀ। ਦੋ ਵੱਛੀਆਂ ਹੋਰ ਤੁਹਾਨੂੰ ਦਿਖਾਉਣੇ ਆ ਇਹਨਾਂ ਦੇ ਵਿੱਚ। ਦੰਦ ਪਹਿਲਾਂ ਦੇਖ ਲੈਣੇ ਆਪਾਂ ਤੇ ਬਾਅਦ ਚ ਇਹਨਾਂ ਨੂੰ ਤੋਰਾਂਗੇ। ਦੋ ਵਾਲੇ ਦੰਦ ਚੱਕ ਰਹੀ ਹੈ। ਰੰਗ ਰੂਪ ਸੋਹਣਾ ਹੈ, ਕੱਦ ਵੀ ਚੰਗਾ, ਲੰਬਾਈ ਚੰਗੀ ਹੈ। ਸੋ ਇਹ ਦੋ ਦੰਦ ਵਾਲੇ ਜਿਹੜੇ ਦੋਂਦ ਵਾਲੇ ਦੰਦ ਉਹ ਚੱਕੀ ਜਾਂਦੀ ਹੈ, ਦੋਂਦੀ ਮੰਨ ਸਕਦੇ ਹੋ ਤੁਸੀਂ ਹੁਣ ਇਹਨੂੰ। ਲਾਸਟ ਉੱਤੇ ਇੱਕ ਹੋਰ ਵੱਡੇ ਕੱਦ ਕਾਠ ਦੀ ਤੁਹਾਨੂੰ ਵੱਛੀ ਦਿਖਾਉਣੇ। ਇਹ ਵੀ ਇਹਨੇ ਹਜੇ ਦੰਦ ਸਿੱਟੇ ਹੀ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਹਜੇ ਖਾਲੀ ਥਾਂ ਤੁਹਾਨੂੰ ਦਿਸੂਗਾ, ਹਜੇ ਹੁਣ ਹੀ ਇਹ ਦੋ ਦੰਦ ਹੋਈ ਹੈ। ਚੰਗੀ ਲੰਬਾਈ ਹੈ, ਚੰਗਾ ਕੱਦ, ਵੱਡੀ ਗਾਂ ਬਣੂਗੀ, ਕਿਉਂਕਿ ਹਜੇ ਜੇ ਹੁਣ ਕੋਈ ਭਰਾ ਇਹਦੀ ਏ ਆਈ ਕਰਾ ਲੈਂਦਾ ਤੇ ਚਾਰ ਦੰਦ ਹੁੰਦਿਆਂ ਤੱਕ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਸੋ ਇਹ ਵਹਿੜਾਂ ਸਿੰਘ ਅੱਜ ਦੱਸੋ ਜਿਹੜੀਆਂ ਵਿਕਰੀ ਵਾਲੀਆਂ ਬਾਈ ਕੋਲ ਭੁੱਚੋ ਖੁਰਦ ਦੇ ਵਿੱਚ। ਲਾਸਟ ਉੱਤੇ ਫੇਰ ਬੇਨਤੀ ਹੈ ਵੀ ਜਿਹੜਾ ਵੀ ਨਗ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਕਰ ਸਕਦੇ ਹੋ, ਆਪਦਾ ਡਾਕਟਰ ਵੀਰ ਨਾਲ ਲਿਆ ਸਕਦੇ ਹੋ, ਟੈਸਟ ਕਰਾਉਣਾ ਚਾਹੋ ਉਹ ਕਰਵਾ ਸਕਦੇ ਹੋ। ਬਾਅਦ ਚ ਲਾਂਭਾ ਕਿਸੇ ਕਿਸਮ ਦਾ ਜਿਹੜਾ ਉਹ ਨਹੀਂ ਮੰਨਿਆ ਜਾਣਾ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।